ਇੱਕ ਪਾਸੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਹੋਰੀ ਮਰਨ ਵਰਤ ਦੇ ਉੱਪਰ ਬੈਠੇ ਹੋਏ ਨੇ, ਜਿਨ੍ਹਾਂ ਨੂੰ ਮਿਲਣ ਦੇ ਲਈ ਸਿਆਸੀ ਆਗੂ ਵੀ ਹੁਣ ਲਗਾਤਾਰ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ, ਪਰ ਦੂਜੇ ਪਾਸੇ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਦੇ ਦਿਨ ਪੂਰੇ ਪੰਜਾਬ ਬੰਦ ਦੀ ਕਾਲ ਜਿਹੜੀ ਆ ਉਹ ਦਿੱਤੀ ਸੀਗੀ। ਇਹ ਪੰਜਾਬ ਬੰਦ ਦੀ ਕਾਲ ਪੂਰੀ ਸੰਪੂਰਨ ਪੰਜਾਬ ਬੰਦ ਦੀ ਕਾਲ ਸੀਗੀ, ਪਰ ਜੇਕਰ ਮੈਂ ਗੱਲ ਜਲੰਧਰ ਦੀ ਕਵਾਂ ਤਾਂ ਜਲੰਧਰ ਦੇ ਵਿੱਚ ਇਸ ਤਰੀਕੇ ਦਾ ਕੁਝ ਵੀ ਹਲੇ ਪ੍ਰੋਪਰ ਤਰੀਕੇ ਦੇ ਨਾਲ ਦੇਖਣ ਨੂੰ ਨਹੀਂ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ। ਤੁਸੀਂ ਤਸਵੀਰ ਜ਼ਰੂਰ ਜਲੰਧਰ ਦੀ ਦੇਖੋ। 9:30 ਮਿੰਟ ਦਾ ਸਮਾਂ ਇਸ ਵਕਤ ਹੋ ਰਿਹਾ ਹੈ ਤੇ ਇਸ ਸਮੇਂ ਦੇ ਵਿੱਚ ਲੋਕ ਜਿਹੜੇ ਨੇ ਉਹ ਆਮ ਜਿਵੇਂ ਰੋਜ਼ ਦੇ ਦਿਨਾਂ ਦੇ ਵਾਂਗ ਜਿਹੜਾ ਹੈ ਉਹ ਚੱਲਦੇ ਹੋਏ ਜਾਂਦੇ ਹੋਏ ਨਜ਼ਰ ਆ ਰਹੇ ਨੇ। ਲੋਕਾਂ ਵੱਲੋਂ ਆਪਣੀਆਂ ਲੋੜੀਂਦਾ ਸਮਾਨ ਦੇ ਲਈ ਬਾਹਰ ਨਿਕਲਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇੱਕ ਖਾਸ ਤਸਵੀਰ ਤੁਸੀਂ ਇਹ ਵੀ ਦੇਖੋ, ਇੱਕ ਪਾਸੇ ਪੁਲਿਸ ਵੱਲੋਂ ਬੈਰੀਕੇਡਿੰਗ ਵੀ ਪ੍ਰੋਪਰ ਤਰੀਕੇ ਦੇ ਨਾਲ ਕੀਤੀ ਗਈ ਹੈ ਤਾਂ ਕਿ ਜਿਸ ਜਗ੍ਹਾ ਵੱਲ ਕਿਸਾਨ ਬੈਠੇ ਹੋਏ ਨੇ, ਕਿਸਾਨ ਆਗੂ ਬੈਠੇ ਹੋਏ ਨੇ, ਉਸ ਵੱਲ ਜਿਹੜੇ ਨੇ ਉਹ ਵਾਹਨ ਨਾ ਜਾ ਸਕਣ। ਪਰ ਜੇਕਰ ਮੈਂ ਦੂਜੇ ਪਾਸੇ ਦੀ ਗੱਲ ਕਰਾਂ ਤਾਂ ਹਰੇਕ ਤਰੀਕੇ ਦੇ ਨਾਲ ਵਾਹਨ ਜਿਹੜੇ ਨੇ ਉਹ ਜਾਂਦੇ ਹੋਏ ਨਜ਼ਰ ਆ ਰਹੇ ਨੇ। ਪਰ ਇਹ ਤਸਵੀਰਾਂ ਦੁਪਹਿਰ ਤੱਕ ਸ਼ਾਇਦ ਬਦਲ ਸਕਦੀਆਂ ਨੇ, ਕਿਉਂਕਿ ਹਜੇ ਸਮਾਂ ਜਿਹੜਾ ਹੈਗਾ ਏ ਉਹ 9:30 ਮਿੰਟ ਦਾ ਹੋਇਆ ਹੈ, ਜਿਸ ਕਾਰਨ ਲੋਕ ਜਿਹੜੇ ਨੇ ਉਹ ਆਪਣੇ ਕੰਮਾਂ ਕਾਰਾਂ ਦੇ ਉੱਪਰ ਨਿਕਲਣਾ ਪਸੰਦ ਕਰ ਰਹੇ ਨੇ, ਕਿਉਂਕਿ ਉਹਨਾਂ ਨੂੰ ਵੀ ਪਤਾ ਹੈ ਕਿ ਬਈ ਇਸ ਟਾਈਮ ਦੇ ਵਿੱਚ ਜੇਕਰ ਅਸੀਂ ਕਿਸੇ ਥਾਂ ਨਿਕਲ ਗਏ ਤਾਂ ਪਹੁੰਚ ਸਕਦੇ ਹਾਂ, ਪਰ ਜੇਕਰ ਸਮਾਂ ਹੋਰ ਲੱਗਿਆ ਤਾਂ ਨਹੀਂ ਪਹੁੰਚ ਸਕਦੇ ਆ। ਕਿਸਾਨ ਆਗੂਆਂ ਵੱਲੋਂ ਪੂਰੇ ਪੰਜਾਬ ਨੂੰ ਸੰਪੂਰਨ ਤਰੀਕੇ ਦੇ ਨਾਲ ਬੰਦ ਦਾ ਜਿਹੜਾ ਹੈ ਉਹ ਐਲਾਨ ਕੀਤਾ ਗਿਆ ਸੀ, ਜਿਸ ਦੇ ਵਿੱਚ ਕਿਹਾ ਗਿਆ ਸੀਗਾ ਕਿ 7 ਤੋਂ 4 ਵਜੇ ਤੱਕ ਪੂਰਾ ਪੰਜਾਬ ਸੰਪੂਰਨ ਤੌਰ ਉੱਪਰ ਬੰਦ ਰਹੇਗਾ, ਸੜਕੀ ਅਤੇ ਰੇਲ ਆਵਾਜਾਈ ਬੰਦ ਰਹੇਗੀ, ਦੁਕਾਨ ਵੀ ਬੰਦ ਰਹਿਣਗੇ, ਸਰਕਾਰੀ ਪ੍ਰਾਈਵੇਟ ਦਫ਼ਤਰ ਬੰਦ ਰਹਿਣਗੇ, ਪ੍ਰਾਈਵੇਟ ਵਹੀਕਲ ਜਿਹੜੇ ਨੇ ਉਹ ਨਹੀਂ ਚੱਲਣਗੇ, ਗੈਸ ਸਟੇਸ਼ਨ ਬੰਦ ਰਹਿਣਗੇ, ਪੈਟਰੋਲ ਪੰਪ ਬੰਦ ਰਹਿਣਗੇ, ਸਬਜ਼ੀ ਮੰਡੀ ਬੰਦ ਰਹੇਗੀ, ਦੁੱਧ ਦੀ ਸਪਲਾਈ ਜਿਹੜੀ ਹੈ ਉਹ ਬੰਦ ਰਹੇਗੀ। ਪਰ ਜੇਕਰ ਮੈਂ ਤੁਹਾਨੂੰ ਤਸਵੀਰ ਜਲੰਧਰ ਦੀ ਦਿਖਾਵਾਂ ਤੇ ਇਹ ਤੁਸੀਂ ਦੁਕਾਨਾਂ ਦੇਖੋ, ਜਿਵੇਂ ਰੋਜ਼ ਖੁੱਲਦੀਆਂ ਨੇ ਉਂਝ ਹੀ ਦੁਕਾਨਾਂ ਜਿਹੜੀਆਂ ਨੇ ਉਹ ਖੁੱਲੀਆਂ ਹੋਈਆਂ ਨੇ। ਲੋਕ ਆ ਰਹੇ ਨੇ, ਲੋਕ ਇਸ ਜਗ੍ਹਾ ਦੇ ਉੱਪਰ ਆਪਣੀ ਜਿਹੜੀ ਆ ਸ਼ਾਪਿੰਗ ਨੇ ਉਹ ਕਰ ਰਹੇ ਨੇ। ਨਾਲ ਨਾਲ ਇਹ ਤੁਸੀਂ ਠੇਕਾ ਵੀ ਜ਼ਰੂਰ ਦੇਖੋ, ਠੇਕਾ ਵੀ ਖੁੱਲਿਆ ਹੋਇਆ ਹੈ। ਅੱਗੇ ਦੀ ਤਸਵੀਰ ਜੇਕਰ ਮੈਂ ਹੋਰ ਦਿਖਾਵਾਂ ਤਾਂ ਉਹ ਵੀ ਕਈ ਚੀਜ਼ਾਂ ਜਿਹੜੀਆਂ ਨੇ ਉਹ ਖੁੱਲੀਆਂ ਹੋਈਆਂ ਨੇ। ਗੈਸ ਸਟੇਸ਼ਨ ਇਹ ਤੋਂ ਕੁਝ ਹੀ ਦੂਰੀ ਦੇ ਉੱਪਰ ਹੈ, ਪੈਟਰੋਲ ਪੰਪ ਇਸ ਤੋਂ ਕੁਝ ਹੀ ਦੂਰੀ ਦੇ ਉੱਪਰ ਹੈ, ਉਹ ਵੀ ਜਿਹੜਾ ਹੈ ਉਹ ਖੁੱਲਿਆ ਹੋਇਆ ਹੈ। ਕਿਸਾਨਾਂ ਨੇ ਅਪੀਲ ਤਾਂ ਕੀਤੀ ਸੀ, ਪਰ ਕੁਝ ਲੋਕ ਜਿਹੜੇ ਨੇ ਉਹ ਨਹੀਂ ਮੰਨਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਬਈ ਸਾਡਾ ਕੰਮਕਾਰ ਹੈ, ਅਸੀਂ ਜੇਕਰ ਕੰਮਕਾਰ ਨਹੀਂ ਕਰਾਂਗੇ ਤਾਂ ਪਰਿਵਾਰ ਕਿਵੇਂ ਚਲਾਵਾਂਗੇ। ਵਿਆਹ ਵਾਲੀਆਂ ਜਿਹੜੀਆਂ ਨੇ ਸ਼ਾਦੀ ਵਾਲੀ ਜੋ ਲੋਕ ਜਾ ਰਹੇ ਨੇ ਸ਼ਾਦੀ ਤੇ, ਉਹਨਾਂ ਨੂੰ ਰਿਆਇਤ ਹੈਗੀ ਹੈ, ਐਮਰਜੈਂਸੀ ਸੇਵਾਵਾਂ ਚਾਲੂ ਰਹਿਣਗੀਆਂ, ਨੌਕਰੀ ਦੀ ਇੰਟਰਵਿਊ ਲਈ ਜਾ ਰਹੇ ਨੇ ਜੋ ਲੋਕ ਉਹ ਜਾ ਸਕਣਗੇ, 200 ਤੋਂ 300 ਥਾਵਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਜਿਹੜਾ ਹੈ ਉਹ ਨਾਕਾਬੰਦੀ ਹੋਵੇਗੀ। ਆਮ ਜਨਤਾ ਨੂੰ ਘਰ ਦੇ ਵਿੱਚੋਂ ਨਾ ਨਿਕਲਣ ਦੀ ਜਿਹੜੀ ਹੈ ਉਹ ਅਪੀਲ ਕਿਸਾਨਾਂ ਵੱਲੋਂ ਕੀਤੀ ਗਈ ਸੀ। ਪਰ ਤੁਸੀਂ ਇਹ ਜਲੰਧਰ ਦਾ ਮਾਹੌਲ ਦੇਖ ਸਕਦੇ ਹੋ, ਜਲੰਧਰ ਦੇ ਵਿੱਚ ਕੀ ਕੁਝ ਨਜ਼ਰ ਆ ਰਿਹਾ ਹੈ ਇਹ ਤੁਸੀਂ ਦੇਖੋ। ਟੈਂਪੂ ਦੇ ਵਿੱਚ ਲੋਕ ਜਿਹੜਾ ਹੈ ਉਹ ਸਫ਼ਰ ਕਰਦੇ ਹੋਏ ਨਜ਼ਰ ਆ ਰਹੇ ਸੀ। ਕਿਸਾਨ ਕਹਿ ਰਹੇ ਸੀ ਵੀ ਪ੍ਰਾਈਵੇਟ ਵਹੀਕਲ ਨਾ ਚਲਾਏ ਜਾਣ। ਤਾਂ ਇਹ ਪ੍ਰੋਪਰ ਤਰੀਕੇ ਦੀ ਤਸਵੀਰ ਤੁਹਾਨੂੰ ਜਿਹੜੀ ਹੈ ਮੈਂ ਜਲੰਧਰ ਦੀ ਦਿਖਾਉਣ ਦੀ ਕੋਸ਼ਿਸ਼ ਕਰਦਾ ਹੋਇਆ ਨਜ਼ਰ ਆ ਰਿਹਾ ਕੀ ਕੁਝ ਜਲੰਧਰ ਦੇ ਵਿੱਚ ਚੱਲ ਰਿਹਾ। ਹਾਲਾਂਕਿ ਕਿਸਾਨਾਂ ਵੱਲੋਂ ਅਪੀਲ ਤਾਂ ਕੀਤੀ ਗਈ ਸੀ, ਪਰ ਲੋਕਾਂ ਦਾ ਮੰਨਣਾ ਨਹੀਂ ਮੰਨਣਾ ਉਹ ਲੋਕਾਂ ਉੱਪਰ ਹੈ। ਜਲੰਧਰ ਦੇ ਵਿੱਚ ਜੋ ਤਸਵੀਰ ਸੀਗੀ ਉਹ ਤੁਹਾਨੂੰ ਦਿਖਾਉਣ ਦੀ ਮੈਂ ਬਖੂਬੀ ਕੋਸ਼ਿਸ਼ ਕੀਤੀ ਹੈਗੀ ਹੈ। ਪ੍ਰੋਪਰ ਤਰੀਕੇ ਦੇ ਨਾਲ ਕੀ ਕੁਝ ਤਸਵੀਰਾਂ ਨੇ ਉਹ ਤੁਸੀਂ ਜ਼ਰੂਰ ਦੇਖੋ। ਇਹ ਤਸਵੀਰਾਂ ਸ਼ਾਇਦ ਦੁਪਹਿਰ ਤੱਕ ਬਦਲ ਵੀ ਸਕਦੀਆਂ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਅੱਜ ਪੰਜਾਬ ਬੰਦ ਦੀ ਕਾਲ ਕਿਸਾਨਾਂ ਨੂੰ ਦਿੱਤੀ ਸੀਗੀ, ਤਾਂ ਕਿਸਾਨ ਆਪ ਵੀ ਜਿਹੜਾ ਹੈ ਉਹ ਦੁਕਾਨਾਂ ਦੇ ਉੱਪਰ, ਠੇਕਿਆਂ ਉੱਪਰ ਅਤੇ ਹੋਰ ਥਾਵਾਂ ਦੇ ਉੱਪਰ ਜਾ ਕੇ ਇਹਨਾਂ ਦੁਕਾਨਾਂ ਨੂੰ ਬੰਦ ਕਰਾਉਣਗੇ। ਹੁਣ ਦੇਖਣਾ ਇਹ ਹੋਵੇਗਾ ਕਿ ਲੋਕ ਦੁਕਾਨਾਂ ਨੂੰ ਬੰਦ ਕਰਦੇ ਨੇ ਜਾਂ ਫਿਰ ਜਿਵੇਂ ਰੋਜ਼ ਚੱਲਦਾ ਹੈ ਕੰਮ ਉਸੇ ਤਰੀਕੇ ਦੇ ਨਾਲ ਚਲਾਉਂਦੇ ਹੋਏ ਨਜ਼ਰ ਆ ਰਹੇ ਨੇ। ਜਲੰਧਰ ਤੋਂ ਪ੍ਰੋਪਰ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, ਜਲੰਧਰ।